ਸੁੱਖੀ ਨੇ ਬਹੁਤ ਘਰ ਬਰਬਾਦ ਕੀਤੇ ਨੇ। ਸਾਡੀ ਜਾਨ ਤੋਂ ਪਿਆਰਾ ਸਾਡਾ ਸਾਥੀ, ਸਾਡਾ ਮਿੱਤਰ, ਸੀਨੀਅਰ ਅਕਾਲੀ ਲੀਡਰ ਸੀਗਾ ਪੱਪੂ ਢਿਲਵਾਂ ਵਾਲਾ। ਇਹਦੇ ਪਰਿਵਾਰ ਨੇ ਇਹਦਾ ਜਲੂਸ ਕੱਢ ਕੇ ਰੱਖ ਦਿੱਤਾ ਵਾ, ਕਿਉਂਕਿ ਜਿਹੋ ਜਿਹਾ ਬੀਜੀਏ ਉਹੋ ਜਿਹਾ ਵੱਢਣਾ ਪੈਂਦਾ ਵਾ। ਰੱਬ ਨੇ ਮੈਨੂੰ ਖੂਹ ਚੋਂ ਕੱਢ ਕੇ ਲਿਆਂਦਾ, ਇਸ ਨੇ ਮੈਨੂੰ ਖੂਹ ਦੇ ਵਿੱਚ ਸੁੱਟ ਦਿੱਤਾ ਸੀ, ਜਿਹਦੀ ਨਾ ਕੋਈ ਪੌੜੀ ਸੀ, ਨਾ ਕੋਈ ਦੀਵਾਰ ਸੀ, ਨਾ ਕੋਈ ਹੱਥ ਪਾਉਣ ਨੂੰ ਥਾਂ ਸੀ। ਜਦੋਂ ਉਹ ਸ਼ਹੀਦ ਹੁੰਦਾ ਵਾ ਤੇ ਅਕਾਲੀ ਦਲ ਨੇ ਧਰਨੇ ਦਿੱਤੇ, ਸਰਦਾਰ ਸੁਖਬੀਰ ਸਿੰਘ ਬਾਦਲ ਵੀ ਆਇਆ, ਮਜੀਠੀਆ ਸਾਹਿਬ ਵੀ ਆਏ ਤੇ ਸਾਰੀ ਲੀਡਰਸ਼ਿਪ ਆਈ ਤੇ ਉਹਨਾਂ ਨੇ ਕਿਹਾ ਵੀ ਸਾਡਾ ਜਿਹੜਾ ਕਤਲ ਕਰਵਾਉਣ ਵਾਲਾ ਵਾ, ਇਹ ਸੁੱਖੀ ਰੰਧਾਵਾ ਵਾ। ਅੱਜ ਉਹ ਬਿੱਲੀ ਥੈਲੇ ਤੋਂ ਬਾਹਰ ਆ ਗਈ। ਇਹ ਬੰਦੇ ਮਰਵਾਉਣ ਦਾ ਆਦੀ ਏ। ਇਹ ਅੱਜ ਇਹਨੇ ਪਹਿਲਾ ਕੰਮ ਇਹ ਨਹੀਂ ਕੀਤਾ, ਇਹਨੇ ਹੋਰ ਵੀ ਬੰਦੇ ਬੜੇ ਮਰਵਾਏ ਨੇ ਤੇ ਬੰਦੇ ਮਰਵਾਉਣ ਵਾਲੇ ਇਹਦੇ ਯਾਰ ਨੇ। ਅੱਜ ਜੱਗੂ ਭਗਵਾਨਪੁਰੀਏ ਦੇ ਸੱਕੇ ਭਰਾ ਨੇ ਵਿਦੇਸ਼ ਵਿੱਚ ਬੈਠ ਕੇ ਇੰਟਰਵਿਊ ਦਿੱਤੀ ਹੈ ਵੀ ਸੁੱਖੀ ਰੰਧਾਵਾ ਆਪਣੇ ਮੁੰਡੇ ਨੂੰ ਨਾਲ ਲੈ ਕੇ ਗੁਰਦੁਆਰੇ ਜਾ ਕੇ ਅਰਦਾਸ ਕਰਕੇ ਸਹੁੰ ਚੁੱਕੇ ਕਿ ਸਾਡੇ ਕੋਲੋਂ ਪੱਪੂ ਨੂੰ ਨਹੀਂ ਮਰਵਾਇਆ ਇਹਨੇ। ਭੰਬਰੇ ਦੇ ਟੈਲੀਫੋਨ ਤੋਂ ਸਾਡੇ ਨਾਲ ਕੀਤਾ, ਕੋਟਲੀ ਵਾਲਾ ਭੰਬਰਾ ਜਿਹੜਾ ਵਾ, ਬੜਾ ਵੱਡਾ ਭਲਵਾਨ ਬਣਿਆ ਹੋਇਆ ਸੀ ਕਾਂਗਰਸ ਵੇਲੇ, ਉਹਦੇ ਟੈਲੀਫੋਨ ਤੋਂ ਫੋਨ ਕੀਤਾ ਵੀ ਪੱਪੂ ਨੂੰ ਮਾਰ ਦਿਓ, ਮੈਂ ਆਪੇ ਸਾਂਭ ਲਾਂਗਾ। ਅੱਜ ਇਹ ਕਹਿੰਦਾ ਜੀ ਇਹ ਆਮ ਪਾਰਟੀ ਨਾਲ ਜੱਗੂ ਭਗਵਾਨਪੁਰੀਏ ਹੁਣੀ ਰਲ ਕੇ ਸਾਡੇ ਤੇ ਇਲਜ਼ਾਮ ਲਾਉਂਦੇ ਨੇ। ਓਏ ਅਸੀਂ ਤੇ ਨਹੀਂ ਰਲੇ, ਅਸੀਂ ਵੀ ਕਹਿੰਦੇ ਆ ਵੀ ਤੂੰ ਇੱਕ ਕਾਤਲ ਹੈ। ਤੇ ਜੇ ਕੋਈ ਸੰਜੀਦਾ ਸਰਕਾਰ ਹੈ ਪੰਜਾਬ ਦੀ ਧਰਤੀ ਤੇ, ਜੰਗਲ ਦਾ ਰਾਜ ਨਹੀਂ, ਤੇ ਇਹਨੂੰ ਪੱਪੂ ਦੇ ਕਤਲ ਵਿੱਚ ਫਿੱਟ ਕਰ ਦੇਣਾ ਚਾਹੀਦਾ ਤੇ ਦੂਜਾ ਕਤਲ ਜਿਹੜਾ ਇਲਜ਼ਾਮ ਲਾਉਂਦੇ ਨੇ ਉਹਦੇ ਬਾਰੇ ਵੀ ਸੋਚ ਕੇ ਤੇ ਉਹ ਵੀ ਪਰਚਾ ਹੋਣਾ ਚਾਹੀਦਾ। ਸਾਰੇ ਮੇਰੇ ਨਾਲ ਲੜਦੇ ਆ ਵੀ ਤੁਸੀਂ ਚੁੱਪ ਕਰਕੇ ਬੈਠੇ ਹੋਏ ਹੋ, ਤੇ ਉਹਦੇ ਸਬੰਧ ਵਿੱਚ ਅਸੀਂ 7 ਤਰੀਕ ਦਾ ਧਰਨਾ ਦੇਵਾਂਗੇ ਡੇਰੇ ਬਾਬੇ ਨਾਨਕ ਵਿੱਚ ਤੇ ਇਨਸਾਫ ਮੰਗਾਂਗੇ ਸਰਕਾਰ ਕੋਲੋਂ ਵੀ ਇਹਦੇ ਤੇ ਕਤਲ ਦੇ ਪਰਚੇ ਦਰਜ ਹੋਣੇ ਚਾਹੀਦੇ।
ਸੁੱਚਾ ਸਿੰਘ ਲੰਗਾਹ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ!
ਕਿ ਸੁੱਚਾ ਸਿੰਘ ਲੰਗਾਹ ਦੀ ਉਹ ਪਹਿਲੀ ਐਂਟਰੀ, ਧਰਨੇ ਦਾ ਇਹ ਪ੍ਰੋਟੈਸਟ ਕਿਹੋ ਜਿਹਾ ਹੁੰਦਾ, ਕਿੰਨੀ ਕੁ ਵੱਡੀ ਗਿਣਤੀ 'ਚ ਹੁੰਦਾ ਔਰ ਕਿਹੋ ਜਿਹਾ ਲਾਮਿਸਾਲ ਇਕੱਠ ਹੁੰਦਾ, ਸਰਕਾਰਾਂ ਹਿਲਦੀਆਂ, ਕੰਬਦੀਆਂ, ਵਿਰੋਧੀਆਂ ਦੀ ਕੀ ਪੋਜੀਸ਼ਨ ਹੁੰਦੀ ਹੈ, ਦੱਸਿਆ ਗਿਆ। ਹੁਣ 7 ਤਰੀਕ ਸਾਬਕਾ ਡਿਪਟੀ ਸੀਐਮ, ਮੌਜੂਦਾ ਐਮਪੀ ਸੁਖਜਿੰਦਰ ਸਿੰਘ ਰੰਧਾਵਾ, ਜਿਨ੍ਹਾਂ ਨੇ ਅਜੇ ਕੱਲ੍ਹ ਹੀ ਇਹ ਇਲਜ਼ਾਮ ਲਗਾਏ ਸੀਗੇ ਕਿ ਉਹਨਾਂ ਦੇ ਬੇਟੇ ਉਦੇ ਰੰਧਾਵਾ ਨੂੰ ਜਾਨ ਦਾ ਖਤਰਾ ਹੈ ਤੇ ਗੈਂਗਸਟਰ ਜੱਗੂ ਭਗਵਾਨਪੁਰੀਏ ਦਾ ਨਾਂ ਲੈ ਕੇ ਜ਼ਿਕਰ ਕੀਤਾ ਸੀ ਕਿ ਉਹਨਾਂ ਤੋਂ ਉਹਨਾਂ ਨੂੰ ਧਮਕੀਆਂ ਆ ਰਹੀਆਂ ਨੇ।
ਔਰ ਉਹਦੇ ਦੌਰਾਨ ਹੀ ਜੱਗੂ ਭਗਵਾਨਪੁਰੀਏ ਦੇ ਭਰਾ ਨੇ ਬਾਹਰੋਂ ਇੱਕ ਨਿੱਜੀ ਚੈਨਲ ਤੇ ਐਸੀ ਇੰਟਰਵਿਊ ਦਿੱਤੀ ਕਿ ਹਰ ਪਾਸੇ ਧਮਾਕਾ ਹੋ ਗਿਆ, ਹਾਹਾਕਾਰ ਮਚ ਚੁੱਕੀ ਹੈ। ਉਹਦੇ ਤੇ ਪੱਖ ਲੈਣ ਲਈ ਸਾਡੇ ਨਾਲ ਨੇ ਜਥੇਦਾਰ ਸੁੱਚਾ ਸਿੰਘ ਜੀ ਲੰਗਾਹ, ਸ਼੍ਰੋਮਣੀ ਅਕਾਲੀ ਦਲ ਤੋਂ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੰਗਾਹ ਸਾਹਿਬ, ਇੱਕ ਆਡੀਓ ਤੁਸੀਂ ਵੀ ਸੁਣੀ ਹੈ। ਇਸ ਆਡੀਓ ਦੇ ਉੱਤੇ ਜੋ ਤੱਥ ਨੇ, ਜੋ ਇਲਜ਼ਾਮ ਲਗਾਏ ਜਾ ਰਹੇ ਨੇ, ਜਿਹਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਉਹਨਾਂ ਤੇ ਬਹੁਤ ਹੀ ਸੰਗੀਨ ਇਲਜ਼ਾਮ, ਤੁਹਾਡਾ ਕੀ ਕਹਿਣਾ?
ਮੈਂ ਇਹ ਸਮਝਦਾ ਕਿ ਪਾਪੀ ਕੋ ਮਾਰਨੇ ਕੇ ਲਈ ਪਾਪ ਹੀ ਮਹਾਬਲੀ ਹੈ। ਕਦੇ ਕੋਈ ਕਿਸੇ ਨੂੰ ਨਹੀਂ ਮਾਰਦਾ, ਉਹਦੀਆਂ ਕਰਤੂਤਾਂ ਹੀ ਉਹਨੂੰ ਮਾਰ ਦਿੰਦੀਆਂ ਨੇ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਡਿਪਟੀ ਮੁੱਖ ਮੰਤਰੀ ਰਿਹਾ ਵਾ, ਉਹਨੇ ਕੋਈ ਬੰਦੇ ਦੇ ਪੁੱਤਾਂ ਵਾਲੇ ਕੰਮ ਨਹੀਂ ਕੀਤੇ, ਨਾ ਉਹਦੇ ਪਿਓ ਨੇ ਕਦੇ ਕੀਤੇ ਸੀਗੇ। ਪਿਓ ਉਹਦੇ ਨੇ ਵੀ ਹਰਿਮੰਦਰ ਸਾਹਿਬ ਤੇ ਜਦੋਂ ਤੋਪਾਂ ਟੈਂਕਾਂ ਦਾ ਹਮਲਾ ਹੋਇਆ ਸੀਗਾ ਤੇ ਲੱਡੂ ਵੰਡੇ ਸੀਗੇ ਵੀ ਇਹ ਪਹਿਲਾ ਹਮਲਾ ਹੋਣਾ ਚਾਹੀਦਾ ਸੀਗਾ, ਦੇਰ ਨਾਲ ਕੀਤਾ ਕਾਂਗਰਸ ਨੇ। ਮੈਂ ਇਹ ਸਮਝਦਾ ਵਾਂ ਇਹਨੇ ਨਿੱਜੀ ਤੌਰ ਤੇ ਵੀ ਲੋਕਾਂ ਨੂੰ ਵਾਰ ਮਾਰੇ ਨੇ, ਜਾਤੀ ਤੌਰ ਤੇ ਵੀ ਮਾਰੇ ਨੇ, ਸਿਆਸੀ ਤੌਰ ਤੇ ਵੀ ਮਾਰੇ ਨੇ। ਇਹਨੇ ਹਰ ਹਰਬਾ ਆਪਣੀ ਜ਼ਿੰਦਗੀ 'ਚ ਵਰਤਿਆ। ਮੈਂ ਇਹਦੇ ਸਾਹਮਣੇ ਆ, ਰੱਬ ਨੇ ਮੈਨੂੰ ਖੂਹ ਚੋਂ ਕੱਢ ਕੇ ਲਿਆਂਦਾ, ਇਸ ਨੇ ਮੈਨੂੰ ਖੂਹ ਦੇ ਵਿੱਚ ਸੁੱਟ ਦਿੱਤਾ ਸੀ, ਜਿਹਦੀ ਨਾ ਕੋਈ ਪੌੜੀ ਸੀ, ਨਾ ਕੋਈ ਦੀਵਾਰ ਸੀ, ਨਾ ਕੋਈ ਹੱਥ ਪਾਉਣ ਨੂੰ ਥਾਂ ਸੀਗਾ। ਔਰ ਮੈਂ ਇਹ ਸਮਝਦਾ ਵੀ ਜਿਹੜੇ ਖੂਹ 'ਚ ਮੈਨੂੰ ਸੁੱਟਿਆ, ਇਹ ਆਪਣੇ ਪਰਿਵਾਰ ਵਿੱਚ ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਵੇਖ ਲਵੇ, ਇਹ ਰੋਜ਼ ਉਸੇ ਉਸੇ ਖੂਹ ਵਿੱਚ ਡਿੱਗਦਾ ਤੇ ਉਸੇ ਖੂਹ ਚੋਂ ਨਿਕਲਦਾ। ਇਹਦੇ ਪਰਿਵਾਰ ਨੇ ਇਹਦਾ ਜਲੂਸ ਕੱਢ ਕੇ ਰੱਖ ਦਿੱਤਾ ਵਾ, ਕਿਉਂਕਿ ਜਿਹੋ ਜਿਹਾ ਬੀਜੀਏ ਉਹੋ ਜਿਹਾ ਵੱਢਣਾ ਪੈਂਦਾ ਵਾ। ਜਿਹੋ ਜਿਹਾ ਕੰਮ ਕਰਾਂਗੇ ਉਹਦਾ ਖਮਾਜਾ ਭੁਗਤਣਾ ਪਏਗਾ। ਕਈ ਜਮਾਂਦਰੂ ਲੰਗੇ ਲੂਲੇ ਤੇ ਵਿੰਗੇ ਟੇਢੇ ਲੋਕ ਪੈਦਾ ਹੋ ਜਾਂਦੇ ਨੇ, ਉਹਨਾਂ ਦਾ ਕੋਈ ਗੁਨਾਹ ਨਹੀਂ ਇਸ ਯੁੱਗ ਵਿੱਚ, ਲੇਕਿਨ ਉਹ ਕੀਤੀਆਂ ਨੂੰ ਫੜੇ ਹੁੰਦੇ ਨੇ, ਪੁਰਾਣੇ ਯੁੱਗ 'ਚ ਉਹਨਾਂ ਨੇ ਕੀਤੀਆਂ ਹੁੰਦੀਆਂ।
ਲੰਗਾਹ ਸਾਹਿਬ, ਜਿਹੜੇ ਉਸ ਵੀਡੀਓ ਦੇ ਵਿੱਚ ਪੱਪੂ ਦਾ ਜ਼ਿਕਰ ਆਉਂਦਾ ਤੇ ਉਹਦੇ ਪੱਪੂ ਦੇ ਵਿੱਚ ਉਹਦਾ ਬ੍ਰਦਰ ਹੀ ਐਸੇ ਇਲਜ਼ਾਮ ਲਗਾ ਰਹੇ ਨੇ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਦੇ ਉੱਤੇ। ਉਹ ਇਲਜ਼ਾਮ ਹੀ ਹੋ ਸਕਦੇ ਨੇ, ਸਬੂਤ ਉਹਨਾਂ ਕੋਲ ਕੋਈ ਹੈ ਨਹੀਂ, ਲੇਕਿਨ ਇਲਜ਼ਾਮ ਲਗਾ ਰਹੇ ਨੇ। ਇਹਦੇ ਨਾਲ ਕਿਸੇ ਦੀ ਛਵੀ ਨੂੰ ਠੇਸ ਵੀ ਪਹੁੰਚਾਈ ਜਾ ਸਕਦੀ ਹੈ, ਇਹਦੇ ਨਾਲ ਵਿਰੋਧੀ ਧਿਰਾਂ ਨੂੰ ਫਾਇਦਾ ਵੀ ਹੋ ਸਕਦਾ।
ਸੁੱਖੀ ਨੇ ਬਹੁਤ ਘਰ ਬਰਬਾਦ ਕੀਤੇ ਨੇ। ਸਾਡੀ ਜਾਨ ਤੋਂ ਪਿਆਰਾ ਸਾਡਾ ਸਾਥੀ, ਸਾਡਾ ਮਿੱਤਰ, ਸੀਨੀਅਰ ਅਕਾਲੀ ਲੀਡਰ ਸੀਗਾ ਪੱਪੂ ਢਿਲਵਾਂ ਵਾਲਾ। ਕਾਹਲੋਂ ਸਾਹਿਬ ਦੀ ਮਦਦ ਕਰਦਾ ਰਿਹਾ, ਆਪਣੇ ਡਾਕਟਰ ਜੋਧ ਸਿੰਘ ਦੀ ਮਦਦ ਕਰਦਾ ਰਿਹਾ ਵਾ। ਉਹਦੇ ਤੋਂ ਪਹਿਲਾਂ ਵੀ ਇਹ ਪਰਿਵਾਰ ਪੰਥਕ ਪਰਿਵਾਰ ਸੀਗਾ ਤੇ ਜਦੋਂ ਮੈਂ ਆਇਆ ਵਾਂ ਮੇਰੀ ਵੀ ਮਦਦ ਕਰਦਾ ਰਿਹਾ ਵਾ। ਸੀਨੀਅਰ ਬੰਦਾ ਸੀਗਾ। ਜਦੋਂ ਉਹ ਸ਼ਹੀਦ ਹੁੰਦਾ ਵਾ ਤੇ ਅਕਾਲੀ ਦਲ ਨੇ ਧਰਨੇ ਦਿੱਤੇ, ਸਰਦਾਰ ਸੁਖਬੀਰ ਸਿੰਘ ਬਾਦਲ ਵੀ ਆਇਆ, ਮਜੀਠੀਆ ਸਾਹਿਬ ਵੀ ਆਏ ਤੇ ਸਾਰੀ ਲੀਡਰਸ਼ਿਪ ਆਈ ਤੇ ਉਹਨਾਂ ਨੇ ਕਿਹਾ ਵੀ ਸਾਡਾ ਜਿਹੜਾ ਕਤਲ ਕਰਵਾਉਣ ਵਾਲਾ ਵਾ ਇਹ ਸੁੱਖੀ ਰੰਧਾਵਾ ਵਾ। ਪਰ ਇਹਨੇ ਕੰਨ ਤੇ ਜੂੰ ਨਹੀਂ ਸਰਕਣ ਦਿੱਤੀ ਸਰਕਾਰ ਨੇ। ਅੱਜ ਉਹ ਬਿੱਲੀ ਥੈਲੇ ਤੋਂ ਬਾਹਰ ਆ ਗਈ। ਇਹ ਬੰਦੇ ਮਰਵਾਉਣ ਦਾ ਆਦੀ ਏ। ਇਹ ਅੱਜ ਇਹਨੇ ਪਹਿਲਾ ਕੰਮ ਇਹ ਨਹੀਂ ਕੀਤਾ, ਇਹਨੇ ਹੋਰ ਵੀ ਬੰਦੇ ਬੜੇ ਮਰਵਾਏ ਨੇ ਤੇ ਬੰਦੇ ਮਰਵਾਉਣ ਵਾਲੇ ਇਹਦੇ ਯਾਰ ਨੇ। ਉਦੋਂ ਅਸੀਂ ਬਹੁਤ ਰੌਲਾ ਪਾਇਆ, ਸਾਡੀ ਕਿਸੇ ਨੇ ਨਹੀਂ ਸੁਣੀ।
ਅੱਜ ਜੱਗੂ ਭਗਵਾਨਪੁਰੀਏ ਦੇ ਸੱਕੇ ਭਰਾ ਨੇ ਵਿਦੇਸ਼ ਵਿੱਚ ਬੈਠ ਕੇ ਇੰਟਰਵਿਊ ਦਿੱਤੀ ਹੈ ਵੀ ਸੁੱਖੀ ਰੰਧਾਵਾ ਆਪਣੇ ਮੁੰਡੇ ਨੂੰ ਨਾਲ ਲੈ ਕੇ ਗੁਰਦੁਆਰੇ ਜਾ ਕੇ ਅਰਦਾਸ ਕਰਕੇ ਸਹੁੰ ਚੁੱਕੇ ਕਿ ਸਾਡੇ ਕੋਲੋਂ ਪੱਪੂ ਨੂੰ ਨਹੀਂ ਮਰਵਾਇਆ ਇਹਨੇ। ਭੰਬਰੇ ਦੇ ਟੈਲੀਫੋਨ ਤੋਂ ਸਾਡੇ ਨਾਲ ਕੀਤਾ, ਕੋਟਲੀ ਵਾਲਾ ਭੰਬਰਾ ਜਿਹੜਾ ਵਾ, ਬੜਾ ਵੱਡਾ ਭਲਵਾਨ ਬਣਿਆ ਹੋਇਆ ਸੀ ਕਾਂਗਰਸ ਵੇਲੇ, ਉਹਦੇ ਟੈਲੀਫੋਨ ਤੋਂ ਫੋਨ ਕੀਤਾ ਵੀ ਪੱਪੂ ਨੂੰ ਮਾਰ ਦਿਓ, ਮੈਂ ਆਪੇ ਸਾਂਭ ਲਾਂਗਾ। ਅੱਜ ਗਵਾਹਾਂ ਤੇ ਹੀ ਜੱਜ ਬੰਨ੍ਹਦੇ ਨੇ ਨਾ, ਤੇ ਜੀਂਦਾ ਜਾਗਦਾ ਗਵਾਹ ਬੋਲਣ ਡਿਆ ਵਾ, ਤੇ ਭੰਬਰੇ ਦਾ ਪਿਸਤੌਲ ਦੇ ਨਾਲ ਬੰਦਾ ਮਰਿਆ ਵਾ, ਲੇਕਿਨ ਸਾਡੀ ਕਿਸੇ ਨੇ ਨਹੀਂ ਸੁਣੀ। ਅੱਜ ਇਹ ਕਹਿੰਦਾ ਜੀ ਇਹ ਆਮ ਪਾਰਟੀ ਨਾਲ ਜੱਗੂ ਭਗਵਾਨਪੁਰੀਏ ਹੁਣੀ ਰਲ ਕੇ ਸਾਡੇ ਤੇ ਇਲਜ਼ਾਮ ਲਾਉਂਦੇ ਨੇ। ਓਏ ਅਸੀਂ ਤੇ ਨਹੀਂ ਰਲੇ, ਅਸੀਂ ਵੀ ਕਹਿੰਦੇ ਆ ਵੀ ਤੂੰ ਇੱਕ ਕਾਤਲ ਹੈ। ਤੇ ਜੇ ਕੋਈ ਸੰਜੀਦਾ ਸਰਕਾਰ ਹੈ ਪੰਜਾਬ ਦੀ ਧਰਤੀ ਤੇ, ਜੰਗਲ ਦਾ ਰਾਜ ਨਹੀਂ, ਤੇ ਇਹਨੂੰ ਪੱਪੂ ਦੇ ਕਤਲ ਵਿੱਚ ਫਿੱਟ ਕਰ ਦੇਣਾ ਚਾਹੀਦਾ ਤੇ ਦੂਜਾ ਕਤਲ ਜਿਹੜਾ ਇਲਜ਼ਾਮ ਲਾਉਂਦੇ ਨੇ ਉਹਦੇ ਬਾਰੇ ਵੀ ਸੋਚ ਕੇ ਤੇ ਉਹ ਵੀ ਪਰਚਾ ਹੋਣਾ ਚਾਹੀਦਾ। ਜਿਹੜਾ ਬੰਦਾ ਕਾਨੂੰਨ ਨੂੰ ਆਪਣੇ ਹੱਥ 'ਚ ਲੈਂਦਾ ਵਾ, ਕਾਨੂੰਨ ਵਿੱਚੋਂ ਮਾਫ ਹੋ ਕੇ ਆ ਜੇ ਤੇ ਆ ਜੇ, ਉਹਨੂੰ ਕਾਨੂੰਨ ਦੀ ਨਿਗਾਹ ਦੇ ਵਿੱਚ ਉਹਨੂੰ ਮੁਲਜ਼ਮ ਬਣਾਉਣਾ ਚਾਹੀਦਾ ਵਾ। ਸੁੱਖੀ ਰੰਧਾਵੇ ਨੂੰ ਮੁਲਜ਼ਮ ਦੋਨਾਂ ਕਤਲਾਂ ਕੇਸਾਂ ਦੇ ਵਿੱਚ ਬਣਾਉਣਾ ਚਾਹੀਦਾ ਇਹਨੂੰ, ਤਾਂ ਕਿ ਮੱਤ ਆ ਜੇ ਤੇ ਗਾਂਹ ਪੋਲੀਟੀਸ਼ੀਅਨਾਂ ਵਾਂਗੂ ਕੰਮ ਕਰੇ।
ਜੀ, ਤੁਹਾਡੇ ਲੰਗਾਹ ਸਾਹਿਬ, ਤੁਹਾਡੇ ਵੱਲੋਂ ਜਿੱਦਾਂ ਤੁਹਾਡੇ ਸਾਥੀ ਤੁਸੀਂ ਜ਼ਿਕਰ ਕਰ ਰਹੇ ਕਿ ਤੁਹਾਡਾ ਬੜਾ ਕਰੀਬੀ ਸਾਥੀ ਸੀ, ਤਾਂ ਤੁਹਾਡੀ ਪਾਰਟੀ ਦੇ ਲਈ ਉਹ ਬਹੁਤ ਹੀ ਹੋਣਹਾਰ ਇੱਕ ਸਾਥੀ ਸੀਗਾ ਜਿਹੜਾ ਇਸ ਸੰਘਰਸ਼ ਦੇ ਵਿੱਚ ਸ਼ਹੀਦ ਹੋ ਗਿਆ, ਤੇ ਉਹਦੇ ਲਈ ਇਨਸਾਫ ਲਈ ਹੁਣ ਕੀ ਕਰ ਰਿਹਾ ਅਕਾਲੀ ਦਲ?
ਮੈਂ ਸਮਝਣਾ ਕਿ ਅੱਜ ਬਿਲਕੁਲ ਸਾਜ਼ਿਸ਼ ਨੰਗੀ ਹੋ ਗਈ ਹੈ। ਅਕਾਲੀ ਵਰਕਰਾਂ ਵਿੱਚ ਬੜਾ ਰੋਹ ਪਾਇਆ ਜਾ ਰਿਹਾ, ਸਾਰੇ ਮੇਰੇ ਨਾਲ ਲੜਦੇ ਨੇ। ਜਿੰਨੇ ਵਰਕਰ ਮੈਨੂੰ ਅੱਜ ਮਿਲੇ ਨੇ, ਸਾਰੇ ਮੇਰੇ ਨਾਲ ਲੜਦੇ ਆ ਵੀ ਤੁਸੀਂ ਚੁੱਪ ਕਰਕੇ ਬੈਠੇ ਹੋਏ ਹੋ। ਤੇ ਉਹਦੇ ਸਬੰਧ ਵਿੱਚ ਅਸੀਂ 7 ਤਰੀਕ ਦਾ ਧਰਨਾ ਦੇਵਾਂਗੇ ਡੇਰੇ ਬਾਬੇ ਨਾਨਕ ਵਿੱਚ ਤੇ ਇਨਸਾਫ ਮੰਗਾਂਗੇ ਸਰਕਾਰ ਕੋਲੋਂ ਵੀ ਇਹਦੇ ਤੇ ਕਤਲ ਦੇ ਪਰਚੇ ਦਰਜ ਹੋਣੇ ਚਾਹੀਦੇ ਨੇ।
ਸੋ ਸਰਦਾਰ ਸੁੱਚਾ ਸਿੰਘ ਜੀ ਲੰਗਾਹ, ਸੋ ਜਥੇਦਾਰ ਸਾਹਿਬ ਨੇ ਔਰ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਗੁਰਦਾਸਪੁਰ ਤੋਂ ਪ੍ਰਧਾਨ ਨੇ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ, ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ ਕਿ ਸਰਦਾਰ ਸੁੱਚਾ ਸਿੰਘ ਲੰਗਾਹ ਧਾਕੜ ਵੀ ਨੇ ਤੇ ਤੱਕੜ ਵੀ ਨੇ, ਖੜਦੇ ਵੀ ਨੇ, ਲੜਦੇ ਵੀ ਨੇ ਤੇ ਜਿੱਤਦੇ ਵੀ ਨੇ। ਪਰ ਜਿਵੇਂ ਹੀ ਜੱਗੂ ਭਗਵਾਨਪੁਰੀ ਦੇ ਭਰਾ ਨੇ ਇਸ਼ਾਰਾ ਕੀਤਾ, ਬਿਆਨ ਦਿੱਤਾ, ਤੇ ਇੱਧਰ ਸ਼੍ਰੋਮਣੀ ਅਕਾਲੀ ਦਲ ਦੀਆਂ ਰਗਾਂ 'ਚ ਖੂਨ ਜਿਹੜਾ ਉਹ ਖੌਲਣ ਲੱਗਾ ਔਰ ਇਸ ਵੇਲੇ ਇਹਨਾਂ ਨੇ ਹੁਣ ਐਲਾਨ ਕਰ ਦਿੱਤਾ 7 ਤਰੀਕ ਦਾ, ਔਰ ਉਸ ਦਿਨ ਇੱਕ ਵੱਡਾ ਧਰਨਾ ਹੋਣ ਜਾ ਰਿਹਾ। ਸੁੱਚਾ ਸਿੰਘ ਲੰਗਾਹ ਨੇ ਆਪਣੇ ਪੁਰਾਣੇ ਅੰਦਾਜ਼ 'ਚ, ਪੁਰਾਣੇ ਰੰਗ 'ਚ ਆ ਚੁੱਕੇ ਨੇ ਔਰ ਉਸ ਦਿਨ ਪਹਿਲਾ ਧਰਨਾ ਜਿਹੜਾ ਇਹਨਾਂ ਦੀ ਪ੍ਰਧਾਨਗੀ ਦੇ ਵਿੱਚ, ਜ਼ਿਲ੍ਹੇ ਗੁਰਦਾਸਪੁਰ ਦੀ ਪ੍ਰਧਾਨਗੀ ਦੇ ਵਿੱਚ ਉਹ ਹੋਏਗਾ। ਔਰ ਉਹ ਧਰਨੇ ਤੇ ਦੋ ਚੀਜ਼ਾਂ ਹੋਣਗੀਆਂ, ਪ੍ਰਸ਼ਾਸਨ ਦੀਆਂ, ਵਿਰੋਧੀਆਂ ਦੀਆਂ, ਸਭ ਦੀਆਂ ਨਜ਼ਰਾਂ ਟਿਕੀਆਂ ਰਹਿਣਗੀਆਂ ਕਿ ਸੁੱਚਾ ਸਿੰਘ ਲੰਗਾਹ ਦੀ ਉਹ ਪਹਿਲੀ ਐਂਟਰੀ, ਧਰਨੇ ਦਾ ਇਹ ਪ੍ਰੋਟੈਸਟ ਕਿਹੋ ਜਿਹਾ ਹੁੰਦਾ, ਕਿੰਨੀ ਕੁ ਵੱਡੀ ਗਿਣਤੀ 'ਚ ਹੁੰਦਾ ਔਰ ਕਿਹੋ ਜਿਹਾ ਲਾਮਿਸਾਲ ਇਕੱਠ ਹੁੰਦਾ, ਸਰਕਾਰਾਂ ਹਿਲਦੀਆਂ, ਕੰਬਦੀਆਂ, ਵਿਰੋਧੀਆਂ ਦੀ ਕੀ ਪੋਜੀਸ਼ਨ ਹੁੰਦੀ ਹੈ, ਦੱਸਿਆ ਗਿਆ ਹੁਣ 7 ਤਰੀਕ। ਪਰ 7 ਤਰੀਕ ਨੂੰ ਆਪਣੇ ਸਾਥੀਆਂ ਲਈ ਪੁਰਾਣੇ ਅੰਦਾਜ਼ ਦੇ ਵਿੱਚ ਹੀ ਖੜਨਗੇ ਤੇ ਗਰਜਣਗੇ ਤੇ ਉਮੀਦ ਹੈ ਕਿ ਬਹੁਤ ਹੀ ਜਲਦ ਉਹਨਾਂ ਨੂੰ ਇਨਸਾਫ ਵੀ ਮਿਲੇਗਾ। ਵੇਖਦੇ ਰਹੋ ਹੱਕ ਸੱਚ ਦੀ ਆਵਾਜ਼, NRI today.